ਚਰਨਜੀਤ ਸਿੰਘ ਚੰਨੀ ਦੁਬਾਰਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨਿੱਤਰੇ। ਦੁਬਾਰਾ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕੀਤੀ ਹੈ, ਉਹਨਾਂ ਨੂੰ ਜੇਲ੍ਹੋਂ ਬਾਹਰ ਕੱਢਣ ਦੀ ਸਿਫਾਰਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਹੋਣਗੇ ਤਾਂ khadursahib ਦੇ ਲੋਕਾਂ ਦੀ ਸੁਣਵਾਈ ਕੌਣ ਕਰਾਵੇਗਾ, khadursahib ਦੇ ਲੋਕਾਂ ਦੀਆਂ ਗੱਲਾਂ ਕੌਣ ਸੁਣੇਗਾ, khadursahib ਦੇ ਵਿੱਚ ਵਿਚਰੇਗਾ ਕੌਣ, ਕਿਹੜਾ ਲੀਡਰ khadursahib ਦੇ ਲੋਕਾਂ ਦੇ ਵਿੱਚ ਜਾ ਕੇ ਕੰਮ ਕਰੇਗਾ। ਗੱਲ ਸਹੀ ਵੀ ਹੈ, ਵਾਜਬ ਵੀ ਹੈ, ਕਿਉਂਕਿ ਐਮਪੀ ਨੇ khadursahib ਦੇ ਲੋਕਾਂ ਨੇ ਫਤਵਾ ਦਿੱਤਾ ਹੈ, ਉਹਨਾਂ ਨੂੰ ਜਿਤਾਇਆ ਆ, ਪਰ ਜੇ ਭਾਈ ਅੰਮ੍ਰਿਤਪਾਲ ਸਿੰਘ ਰਹਿਣਗੇ ਜੇਲ੍ਹ ਦੇ ਵਿੱਚ ਤੇ ਫਿਰ ਉਹ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਨਗੇ, ਕਿਸ ਤਰ੍ਹਾਂ ਲੋਕਾਂ ਦੇ ਕੰਮ ਹੋਣਗੇ। ਇਹਦੇ ਉੱਤੇ ਚਰਨਜੀਤ ਸਿੰਘ ਚੰਨੀ ਨੇ ਆਵਾਜ਼ ਚੁੱਕੀ ਹੈ ਦੁਬਾਰਾ, ਕਿਉਂਕਿ ਵਿਵਾਦ ਖੜਾ ਹੋ ਗਿਆ ਸੀ। ਇੱਥੋਂ ਤੱਕ ਕਿ ਆਪਣੀ ਪਾਰਟੀ ਦੇ ਹੀ ਕੁਝ ਲੀਡਰਾਂ ਨੇ ਉਹਨਾਂ ਤੋਂ ਸਮਰਥਨ ਇਸ ਬਿਆਨ ਦੇ ਬਾਅਦ ਖਿੱਚ ਲਿਆ ਸੀਗਾ। ਇੱਥੋਂ ਤੱਕ ਕਿਹਾ ਗਿਆ ਸੀਗਾ ਕਾਂਗਰਸ ਦੇ ਕੁਝ ਲੀਡਰਾਂ ਵੱਲੋਂ ਕਿ ਇਹ ਚਰਨਜੀਤ ਸਿੰਘ ਚੰਨੀ ਦਾ ਆਪਣਾ ਬਿਆਨ ਹੋ ਸਕਦਾ ਹੈ, ਉਹਨਾਂ ਦੀ ਆਪਣੀ ਸੋਚਣੀ ਹੋ ਸਕਦੀ ਹੈ, ਇਸ ਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਭਾਜਪਾ ਨੇ ਸਿੱਧੇ ਨਿਸ਼ਾਨੇ ਸਾਧੇ ਸੀ ਕਿ ਚਰਨਜੀਤ ਸਿੰਘ ਚੰਨੀ ਦੇ ਵਿੱਚ ਖਾਲਿਸਤਾਨੀ ਆਤਮਾ ਆ ਚੁੱਕੀ ਹੈ, ਪਰ ਉਸ ਦਾ ਜਵਾਬ ਚਰਨਜੀਤ ਸਿੰਘ ਚੰਨੀ ਨੇ ਦੁਬਾਰਾ ਦਿੱਤਾ ਆ ਔਰ ਕਿਹਾ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਹੋਣਗੇ ਤਾਂ khadursahib ਦੇ ਲੋਕਾਂ ਦਾ ਕੀ ਹੋਵੇਗਾ। ਇੱਕ ਐਮਪੀ ਦੇ ਤੌਰ ਦੇ ਉੱਤੇ ਉਹਨਾਂ ਨੂੰ ਬਾਹਰ ਆਉਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਕਾਗਜ਼ ਭਰੇ ਸੀ ਉਸ ਵੇਲੇ ਕਿਸੇ ਨੇ ਕਿਉਂ ਆਵਾਜ਼ ਨਹੀਂ ਚੁੱਕੀ, ਜੇ ਹੁਣ ਇੰਨੀ ਤਕਲੀਫ ਹੋ ਰਹੀ ਹੈ ਤਾਂ। ਉਸ ਵੇਲੇ ਤਾਂ ਸੰਵਿਧਾਨਿਕ ਤੌਰ ਦੇ ਉੱਤੇ ਸਾਰਾ ਕੁਝ ਮਨਜ਼ੂਰ ਕਰ ਲਿਆ ਗਿਆ ਸੀ ਤੇ ਹੁਣ ਵੀ ਸੰਵਿਧਾਨਿਕ ਤੌਰ ਦੇ ਉੱਤੇ ਗੱਲ ਮਨਜ਼ੂਰ ਕੀਤੀ ਜਾਵੇ ਕਿ ਉਹ ਇੱਕ ਐਮਪੀ ਨੇ। ਖੈਰ, ਇਸ ਮਾਮਲੇ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਪੰਜਾਬ ਲੈਵਲ ਦੀ ਆਪਾਂ ਗੱਲ ਕਰੀਏ, ਸੰਸਦ ਵਿੱਚ ਤੁਸੀਂ ਅੰਮ੍ਰਿਤਪਾਲ ਹੋਣਾ ਦਾ ਮੁੱਦਾ ਚੁੱਕਿਆ ਸੀਗਾ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਤੁਹਾਨੂੰ ਜਵਾਬ ਦਿੱਤਾ, ਕਹਿੰਦੇ ਕਿ ਮੈਂ ਕਿਸੇ ਖਾਸ ਐਮਪੀ ਦਾ ਨਹੀਂ, ਸਭ ਦਾ ਖਿਆਲ ਰੱਖਣਾ, ਜੋ ਪੰਜਾਬ ਲਈ ਸਹੀ ਹੈ ਮੈਂ ਉਹ ਕਰਾਂਗਾ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਐਸੀ ਗੱਲ ਕੀਤੀ ਹੈ ਜਿਹੜਾ khadursahib ਹਲਕੇ ਦੇ ਵੀਹ ਲੱਖ ਵੋਟਰ ਹੈ ਉਹਨਾਂ ਦੀ, ਕਿ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਕੀਤੇ ਆ ਉਹਨੇ, ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ? ਜੇ ਇਹਨੂੰ ਮ- ਮ- ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਣੇ ਚਾਹੀਦੇ ਸੀ। ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੇ, ਉਦੋਂ ਸਰਕਾਰ ਨੇ ਕਿਉਂ ਨਹੀਂ ਓਬਜੈਕਟ ਕੀਤਾ ਕਿ ਇਹ ਗਲਤ ਬੰਦਾ, ਇਹਦੇ ਇਹ ਇਹ ਐਮਪੀ ਨਹੀਂ ਬਣਨਾ ਚਾਹੀਦਾ? ਫਿਰ ਉਹ ਐਮਪੀ ਬਣ ਗਿਆ। ਜਦੋਂ ਉਹਨੇ ਸਹੁੰ ਚੱਕੀ ਹੈ, ਉਹਨੂੰ ਡਿਬਰੂਗੜ੍ਹ ਤੋਂ ਲੈ ਕੇ ਆਏ ਹੈ ਤੇ ਉੱਥੇ ਸਹੁੰ ਚੁਕਾਈ ਹੈ ਨਾਲ ਹੋ ਕੇ, ਫਿਰ ਫਿਰ ਉਦੋਂ ਕਿਉਂ ਨਹੀਂ ਰੋਕਿਆ ਵੀ ਇਹ ਗਲਤ ਬੰਦਾ ਸਹੁੰ ਚੱਕਦਾ? ਤੇ ਹੁਣ ਜਦੋਂ ਐਮਪੀ ਬਣ ਗਿਆ, ਸਹੁੰ ਵੀ ਚੱਕ ਲਈ, ਤਾਂ ਉੱਥੇ ਦੇ ਜਿਹੜੇ ਬੰਦੇ ਹੈ ਜਾਂ ਤਾਂ ਇਹਨੂੰ ਕੈਂਸਲ ਕਰਾ ਲੈਣ ਜੇ ਇਹ ਕਹਿੰਦੇ ਜੀ ਗਲਤ ਹੈ, ਤਾਂ ਉੱਥੇ ਦੇ ਬੰਦਿਆਂ ਨੂੰ ਹੋਰ ਕੋਈ ਐਮਪੀ ਮਿਲ ਜੇ। ਜਿਹੜੇ ਸਾਡੇ khadursahib ਦੇ ਵੀਹ ਲੱਖ ਵੋਟਰ ਹੈ, ਉਹਨਾਂ ਦਾ ਕਿਆ ਬਣੇਗਾ? ਉਹਨਾਂ ਦੀ ਗੱਲ ਕੌਣ ਕਰੇਗਾ? ਮੈਂ ਜਲੰਧਰ ਤੋਂ ਚੁਣ ਕੇ ਗਿਆ, ਮੈਂ ਜਲੰਧਰ ਉੱਥੇ ਮੈਨੂੰ ਮੌਕਾ ਮਿਲਿਆ, ਮੈਂ ਜਲੰਧਰ ਦੀ ਗੱਲ ਕੀਤੀ, khadursahib ਦੀ ਕੌਣ ਕਰੇਗਾ?
Subscribe to Oneindia channel and never miss an update.